ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. Hope so ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ, 8 ਵਜਣ ਵਾਲੇ ਨੂੰ 5 ਮਿੰਟ ਰਹਿ ਗਏ 8 ਵਜਣ 'ਚ। ਕਿਚਨ ਦਾ ਮੇਰਾ ਕੰਮ ਬਹੁਤ ਹੋ ਵੀ ਗਿਆ, ਬਹੁਤ ਰਹਿ ਵੀ ਗਿਆ ਹਨਾ। ਕੁਕਿੰਗ ਦਾ ਕੰਮ ਮੇਰਾ ਹੋ ਗਿਆ, ਮੈਂ ਆਪਣਾ ਬ੍ਰੇਕਫਾਸਟ ਵੀ ਕਰ ਲਿਆ, ਚਾਹ ਵੀ ਪੀ ਲਈ, ਪਰ ਕਿਚਨ ਦਾ ਖਲਾਰਾ ਚੱਕਣ ਵਾਲਾ, ਭਾਂਡੇ ਸਾਫ਼ ਕਰਨ ਵਾਲੇ, ਸ਼ੈਲਫ ਭਰੀ ਪਈ ਹੈ, ਉਹ ਮੈਂ ਖਾਲੀ ਕਰਦੀ ਹਾਂ, ਭਾਂਡੇ ਸਿੰਕ 'ਚ ਰੱਖਦੀ ਹਾਂ ਸਾਰੇ। ਤੇ ਹੈਲਪਰ ਪੋਚਾ ਲਾ ਕੇ ਚਲੀ ਗਈ। ਲੌਬੀ ਦੀ ਸੈਟਿੰਗ ਕਰਨ ਵਾਲੀ, ਸਾਰੀਆਂ ਕੁਰਸੀਆਂ ਦੇਖੋ ਕਿਵੇਂ ਪਈਆਂ ਨੇ। ਐਂਡ ਇੱਧਰ ਕਰਟਨ ਸੈੱਟ ਕਰਨ ਵਾਲੇ ਨੇ, ਇਹ ਸੈਟਿੰਗ ਮੈਂ ਕਰਦੀ ਹਾਂ ਸਾਰੀ। ਔਰ ਇਸ ਤੋਂ ਪਹਿਲਾਂ 8 ਵਜੇ ਤੋਂ ਪਹਿਲਾਂ ਪਹਿਲਾਂ ਮੈਂ ਸਵੇਰ ਦੀ ਮੈਂ ਉੱਠੀ ਹਾਂ, ਮੈਂ ਦੋ ਹੈਲਥ ਰਿਲੇਟਡ ਵੀਡੀਓਜ਼ ਦੇਖ ਚੁੱਕੀ ਹਾਂ। ਡਾਈਟ ਰਿਲੇਟਡ ਕਹਿ ਲਓ, weight loss related ਕਹਿ ਲਓ, ਹੈਲਥ ਰਿਲੇਟਡ ਕਹਿ ਲਓ, ਦੋ ਵੀਡੀਓਜ਼ ਮੈਂ ਦੇਖ ਲਈਆਂ। ਸਵੇਰੇ ਸਵੇਰੇ ਨਾ ਮੈਸੇਜ ਆਇਆ ਪਿਆ ਸੀ ਬੱਚਿਆਂ ਦਾ, ਮਦਰਸ ਡੇ ਦੇ ਵਿਸ਼ ਕੀਤਾ ਸੀਗਾ, ਤਾਂ ਮੈਸੇਜ ਮੈਂ ਚੈੱਕ ਕਰਨ ਲਈ ਜੋ ਫੋਨ ਖੋਲ੍ਹਿਆ, ਮੈਂ YouTube ਵੀ ਖੋਲ੍ਹ ਲਈ। YouTube ਤੇ ਵੀਡੀਓ ਆ ਰਹੀ ਸੀ, ਮੈਨੂੰ ਲੱਗਿਆ ਮੈਂ ਦੇਖ ਲਾਂ, ਔਰ ਮੈਂ ਦੇਖਣ ਲੱਗੀ ਤਾਂ ਮੈਨੂੰ ਅੱਛੀਆਂ ਲੱਗਦੀਆਂ ਇਹ ਵੀਡੀਓਜ਼। ਇੱਕ ਵੀਡੀਓ ਤਾਂ ਮੈਂ ਸਵੇਰੇ ਦੇਖ ਲਈ ਜਦੋਂ ਮੈਂ ਕੁਕਿੰਗ ਦਾ ਕੰਮ ਕਰ ਰਹੀ ਸੀ, ਆਪਣੀ ਪ੍ਰੈਪਰੇਸ਼ਨ ਕਰ ਰਹੀ ਸਬਜ਼ੀ ਦੀ, ਉਹਦੀ ਦੇਖ ਲਈ ਕਿਚਨ 'ਚ ਫੋਨ ਰੱਖ ਕੇ। ਇੱਕ ਵੀਡੀਓ ਮੈਂ ਹੁਣ ਚਾਹ ਪੀਂਦੀ ਨੇ ਦੇਖ ਲਈ ਹੈ ਨਾ। ਅੱਜ ਹੈਗਾ ਮਦਰਸ ਡੇ, ਪਰ ਇਹ ਵੀਡੀਓ ਤੁਹਾਡੇ ਕੋਲੇ ਪਰਸੋਂ ਤੱਕ ਆਊਗੀ, ਇੱਕ ਦਿਨ ਬਾਅਦ ਹੀ ਆਊਗੀ ਮਦਰਸ ਡੇ ਤੋਂ। ਸੋ ਸਾਰੀਆਂ ਮਦਰਸ ਨੂੰ, ਸਾਰੀਆਂ ਲੇਡੀਜ਼ ਨੂੰ, ਜਿਹੜੀਆਂ ਮਦਰਸ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮਦਰਸ ਡੇ ਦੀ, ਹੈਪੀ ਮਦਰਸ ਡੇ ਹੈ ਨਾ। ਤੇ ਹੁਣ ਚਲੋ ਕਰਦੇ ਹਾਂ ਕਿਚਨ ਦਾ ਕੰਮ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਚਨ ਦੀ ਹਾਲਤ। ਸਵੇਰੇ ਸਵੇਰੇ ਤਾਂ ਬੁਰੀ ਹਾਲਤ ਹੋਈ ਹੁੰਦੀ ਕਿਚਨ ਦੀ, ਐਂ ਲੱਗਦਾ ਵੀ ਇਹ ਮੇਰੀ ਕਿਚਨ ਇੰਨੀ ਭਰੀ ਪਈ ਹੈ ਨਾ, ਕਿਉਂਕਿ ਇੰਨਾ ਬਿਜ਼ੀ ਰੂਟੀਨ ਹੁੰਦਾ। ਇੱਕ ਹੈਲਪਰ ਵੀ ਅੱਜ ਜਲਦੀ ਆ ਗਈ, 6 ਵਜੇ ਹੈਲਪਰ ਆ ਗਈ ਸੀ ਅੱਜ। ਇਹ ਹੈ ਮੇਰੀ ਕਿਚਨ ਦੀ ਹਾਲਤ। ਭਾਂਡੇ ਮੈਂ ਚੱਕਦੀ ਹਾਂ ਸਾਰੇ, ਖਾਲੀ ਕਰਦੀ ਹਾਂ। ਦੁੱਧ ਬੋਇਲ ਕਰਤਾ, ਇੱਧਰ ਘਿਓ ਗਰਮ ਕਰਿਆ ਪਿਆ, ਘਿਓ ਨਤਾਰਿਆ ਪਿਆ। ਔਰ ਇੱਧਰ ਬਣੀ ਪਈ ਹੈ ਰਾਜਮਾਂਹ ਦੀ ਸਬਜ਼ੀ। ਬਹੁਤ ਥੋੜ੍ਹੀ ਜਿਹੀ ਸਬਜ਼ੀ ਮੈਂ ਬਣਾਈ ਆ, ਫਿਰ ਸਬਜ਼ੀ ਬਚ ਰਹਿੰਦੀ ਹੈ, ਫਿਰ ਕੀ ਫਾਇਦਾ ਇੰਨੇ ਮਹਿੰਗੇ ਦਾਲਾਂ ਸਬਜ਼ੀਆਂ ਖਰਾਬ ਕਰਕੇ। ਥੋੜ੍ਹੀ ਜਿਹੀ ਮੈਂ ਬਣਾਈ ਹੈ ਬਸ। ਇੱਧਰ ਭਾਂਡੇ ਚੱਕਣ ਵਾਲੇ ਨੇ, ਇਹ ਭਾਂਡੇ ਮਾਂਜਣ ਵਾਲੇ ਨੇ। ਕੀ ਲੈਣਾ ਤੁਸੀਂ? ਪਾਣੀ ਮੈਂ ਦੇ ਦਾਂਗੀ, ਬਹਿ ਜਾਓ ਤੁਸੀਂ ਆਰਾਮ ਨਾਲ। ਇੱਧਰ ਪਏ ਨੇ ਭਾਂਡੇ ਮਾਂਜਣ ਵਾਲੇ, ਭਾਂਡੇ ਮਾਂਜਦੀ ਹਾਂ, ਕਰਦੀ ਕਿਚਨ ਸਾਫ਼। ਹੈਲਪਰ ਕੰਮ ਕਰਕੇ ਚਲੀ ਗਈ ਸੀ ਤੇ ਮੈਂ ਕਿਚਨ 'ਚ ਬਿਜ਼ੀ ਸੀ। ਅੱਜ ਨਾ ਹੈਲਪਰ ਜਲਦੀ ਆ ਗਈ, 6 ਵਜੇ ਆ ਗਈ। ਜਿਸ ਦਿਨ ਉਹਨੇ ਕਿਤੇ ਜਾਣਾ ਹੁੰਦਾ, ਕੋਈ ਕੰਮ ਹੋਵੇ, ਫਿਰ ਹੋਰ ਵੀ ਜਲਦੀ ਆ ਜਾਂਦੀ। ਨਹੀਂ 7 ਵਜੇ ਆਉਂਦੀ, 7, 7:15, ਅੱਜ 6 ਵਜੇ ਆ ਗਈ ਸੀ। ਹੈਲਪਰ ਕਾਫੀ ਟਾਈਮ ਦੇ ਕੰਮ ਕਰਕੇ ਚਲੀ ਗਈ ਸੀ। ਮੈਂ ਕਿਚਨ 'ਚ ਬਿਜ਼ੀ ਸੀ, ਮੈਥੋਂ ਸੈਟਿੰਗ ਨਹੀਂ ਹੋ ਪਾਈ ਤੇ ਮੈਂ ਕਿਹਾ ਚਲੋ ਹੁਣ ਕਿਚਨ 'ਚੋਂ ਫ੍ਰੀ ਹੋ ਕੇ ਵੀ ਇਹ ਸੈਟਿੰਗ ਕਰਦੇ ਹਾਂ, ਕਿਉਂਕਿ ਕੋਈ ਵੀ ਚੀਜ਼ ਹੈ, ਕੋਈ ਵੀ ਆਪਣਾ ਰੂਮ ਹੈ, ਲੌਬੀ ਹੈ, ਕੁਝ ਵੀ ਹੈ, ਸਮਾਨ ਸੈੱਟ ਪਿਆ ਹੋਊ, ਅੱਛੀ ਡਾਇਰੈਕਸ਼ਨ 'ਚ ਪਿਆ ਹੋਊ, ਸਹੀ ਢੰਗ ਨਾਲ ਪਿਆ ਹੋਊ, ਫਿਰ ਵਧੀਆ ਲੱਗਦਾ। ਸਮਾਨ ਆਪਣਾ ਕਿੰਨਾ ਮਹਿੰਗਾ, ਕਿੰਨਾ ਸੋਹਣਾ, ਉਹ ਮੈਟਰ ਨਹੀਂ ਕਰਦਾ ਹੁੰਦਾ, ਤੇ ਉਹ ਮੈਟਰ ਉਹ ਕਰਦਾ ਕਿ ਚੀਜ਼ ਆਪਾਂ ਕਿਸ ਢੰਗ ਨਾਲ ਰੱਖੀ ਹੋਈ ਹੈ। ਮੈਨੂੰ ਤਾਂ ਇਹੀ ਲੱਗਦਾ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਣੇ ਕੋਲ ਮਹਿੰਗਾ ਮਹਿੰਗਾ ਸਮਾਨ ਹੋਵੇ, ਮਹਿੰਗਾ ਫਰਨੀਚਰ ਹੋਵੇ, ਫਿਰ ਹੀ ਸੋਹਣਾ ਲੱਗੂਗਾ। ਜੋ ਆਪਣੇ ਕੋਲ ਹੈਗਾ ਉਹਨੂੰ ਸਹੀ ਤਰੀਕੇ ਨਾਲ ਢੰਗ ਨਾਲ ਰੱਖੀਏ ਤੇ ਫਿਰ ਵਧੀਆ ਲੱਗਦਾ।
ਸੈਟਿੰਗ ਲੌਬੀ ਦੀ ਹੋਇਆ 9:45 ਦਾ। ਹੁਣ ਮੈਂ ਕਿਚਨ ਦਾ ਕੰਮ ਸਾਰਾ ਫਿਨਿਸ਼ ਕੀਤਾ, ਕਿਚਨ ਕਲੀਨ ਹੋ ਗਈ। 9:45 ਵਜੇ ਸਾਰੇ ਕੰਮ ਫਿਨਿਸ਼ ਹੋ ਗਏ। ਇਸ ਵੇਲੇ ਆਪਦਾ ਬੁਰਾ ਹਾਲ ਹੋ ਜਾਂਦਾ, ਇੰਨਾ ਜ਼ਿਆਦਾ ਥੱਕ, ਥੱਕ ਵੀ ਨਹੀਂ ਕਹਿ ਸਕਦੇ, ਇੱਕ ਨਾ ਐਂ ਫੀਲਿੰਗ ਆਉਂਦੀ ਵੀ ਫਟਾਫਟ ਨਹਾ ਕੇ ਫਰੈਸ਼ ਹੋ ਜਾਈਏ। ਥਕਾਵਟ ਨਹੀਂ ਕਹਿ ਸਕਦੇ ਬਾਡੀ ਨੂੰ ਆ ਗਈ, ਕਿਉਂਕਿ ਇੰਨਾ ਜ਼ਿਆਦਾ ਕੰਮ ਨਹੀਂ ਸੀ। ਜਿੱਦਣ ਕੰਮ ਹੋਵੇ ਉਸ ਦਿਨ ਜ਼ਰੂਰ ਥੱਕ ਜਾਈਦਾ। ਅੱਜ ਮੇਰਾ ਕਿਚਨ ਤੋਂ ਬਿਨਾਂ ਕੋਈ ਕੰਮ ਨਹੀਂ ਸੀਗਾ, ਕੋਈ ਮੈਂ ਡਸਟਿੰਗ ਨਹੀਂ ਕਰੀ, ਕੁਛ ਨਹੀਂ ਕਰਿਆ, ਬਸ ਥੋੜ੍ਹਾ ਜਿਹਾ ਹੁਣ ਆਪਣਾ ਵਾਸ਼ਰੂਮ ਵਾਸ਼ ਕਰੂੰਗੀ ਨਹਾਉਣ ਤੋਂ ਪਹਿਲਾਂ। ਤੇ ਇੱਧਰ ਮੈਂ ਰੱਖਿਆ ਬਣਨਾ cake, oats and banana cake. ਇਹਦੇ ਵਿੱਚ ਮੈਂ ਸਾਰੀਆਂ ਹੈਲਦੀ ਚੀਜ਼ਾਂ ਯੂਜ਼ ਕਰੀਆਂ ਨੇ, ਕੋਈ ਆਟਾ ਮੈਦਾ ਕੁਛ ਨਹੀਂ ਯੂਜ਼ ਕਰਿਆ, ਸ਼ੂਗਰ ਵੀ ਨਹੀਂ ਯੂਜ਼ ਕਰੀ। ਫਸਟ ਟਾਈਮ ਮੈਂ ਟਰਾਈ ਕਰ ਰਹੀ ਹਾਂ, ਮੈਂ ਤਾਂ ਕਰਕੇ ਤੁਹਾਡੀ ਇਹਦੇ ਨਾਲ ਕੋਈ ਰੈਸਪੀ ਸ਼ੇਅਰ ਨਹੀਂ ਕਰਦੀ ਹੈਗੀ, ਕੋਈ ਮੈਂ ਇਹਦੀ ਰੈਸਪੀ ਦੀ ਵੀਡੀਓ ਨਹੀਂ ਸ਼ੂਟ ਕਰੀ। ਅੱਛਾ ਬਣ ਗਿਆ ਟੇਸਟ ਵਿੱਚ, ਖਾਣ ਵਿੱਚ ਅੱਛਾ ਬਣਿਆ ਹੈ ਨਾ। ਦੇਖਣ ਨੂੰ ਮੈਨੂੰ ਬਹੁਤ ਅੱਛਾ ਲੱਗ ਰਿਹਾ, ਜਿਵੇਂ ਹੋ ਗਏ ਇਹਨੂੰ 15 20 25 ਮਿੰਟ ਹੋ ਗਏ ਰੱਖੇ ਨੂੰ, ਤੇ ਦੇਖਣ 'ਚ ਮੈਨੂੰ ਬਹੁਤ ਅੱਛਾ ਲੱਗ ਰਿਹਾ ਵੀ ਅੱਛਾ ਬਣੂਗਾ। ਬਾਕੀ ਖਾ ਕੇ ਪਤਾ ਲੱਗੂ ਜੋ ਬਣ ਗਿਆ ਟੇਸਟ ਵਿੱਚ ਵੀ ਕਿਹੋ ਜਿਹਾ ਹੈ ਨਾ। ਫਿਰ ਮੈਂ ਅੱਛਾ ਲੱਗਿਆ ਟੇਸਟ ਵਿੱਚ, ਟੇਸਟੀ ਲੱਗਿਆ ਤਾਂ ਤੁਹਾਡੇ ਨਾਲ ਜ਼ਰੂਰ ਇਹਦੀ ਰੈਸਪੀ ਸ਼ੇਅਰ ਕਰੂੰਗੀ। ਮੇਰਾ ਬਹੁਤ ਟਾਈਮ ਦਾ ਮਨ ਸੀ ਕਿ ਮੈਂ ਓਟਸ ਤੇ ਬਨਾਨਾ ਦਾ ਨਾ ਇੱਕ ਹੈਲਦੀ ਕੇਕ ਬਣਾ ਕੇ ਤਿਆਰ ਕਰਾਂ। ਅੱਜ ਫਿਰ ਮੈਨੂੰ ਚਾਕਲੇਟ ਫਲੇਵਰ ਦਿੱਤਾ, ਚਾਕਲੇਟ ਫਲੇਵਰ ਵਾਲਾ ਬਣਾਇਆ। ਦੇਖਦੇ ਹਾਂ ਖਾਣ 'ਚ ਕਿਹੋ ਜਿਹਾ ਬਣਦਾ। ਇੱਧਰ ਬਣ ਰਿਹਾ oats banana chocolate cake. Chocolate flavour 'ਚ ਮੇਰਾ ਬੜਾ ਮਨ ਸੀ ਅੱਜ ਕੁਛ ਚੋਕਲੇਟੀ ਜਿਹਾ ਖਾਣ ਨੂੰ। ਦੇਖੋ, let's see ਕਿਵੇਂ ਬਣਦਾ ਟੇਸਟ ਵਿੱਚ। ਲੋ ਜੀ, ਆਪਣਾ ਓਟਸ ਬਨਾਨਾ ਕੇਕ ਬਣ ਕੇ ਤਿਆਰ ਹੈ, ਠੰਡਾ ਵੀ ਹੋ ਚੁੱਕਿਆ। ਹੁਣ ਆਪਾਂ ਇਹਨੂੰ ਮੋਲਡ ਚੋਂ ਕੱਢਦੇ ਹਾਂ ਬਾਹਰ। ਦੇਖਣ ਨੂੰ ਬਹੁਤ ਅੱਛਾ ਲੱਗ ਰਿਹਾ, ਇਹਦੀ ਖੁਸ਼ਬੂ ਬਹੁਤ ਅੱਛੀ ਆ ਰਹੀ ਹੈ, ਡਿਫਰੈਂਟ ਜੀ। ਮੈਂ ਵੀ ਫਸਟ ਟਾਈਮ ਟਰਾਈ ਕੀਤਾ ਓਟਸ ਦਾ। ਮੈਂ ਕੁਛ ਨਾ ਹੈਲਦੀ ਕੇਕ ਦੀ ਆਪਸ਼ਨ ਸੋਚ ਰਹੀ ਸੀ। ਕੇਕ ਮੈਨੂੰ ਵੀ ਅੱਛਾ ਲੱਗਦਾ ਚਾਕਲੇਟ ਵਾਲਾ, ਪਰ ਮੈਂ ਕੁਛ ਹੈਲਦੀ ਵਰਜਨ ਸੋਚ ਰਹੀ ਸੀ। ਫਿਰ ਮੈਂ ਸੋਚਿਆ ਚਲੋ ਆਪ ਕੁਛ ਨਾ ਕੁਛ ਟਰਾਈ ਕਰਦੇ ਹਾਂ। ਫਿਰ ਮੈਂ ਇਹਦੇ ਕਾਫੀ ਰੈਸਪੀਜ਼ ਵੀ ਦੇਖੀਆਂ, ਪਰ ਇਹ ਮੈਂ ਰੈਸਪੀਜ਼ ਤੋਂ ਜਸਟ ਮੈਨੂੰ ਇੱਕ ਆਈਡੀਆ ਮਿਲ ਗਿਆ ਵੀ ਆਪਾਂ ਆਹ ਚੀਜ਼ਾਂ ਪਾ ਸਕਦੇ ਹਾਂ ਨਾ। ਐਗਸ ਵਾਲੇ ਵੀ ਦੇਖਿਆ, ਪਰ ਮੈਂ ਐਗਲੈਸ ਬਣਾਇਆ, ਇਸ ਲਈ ਮੈਂ ਆਪਦੀ ਰੈਸਪੀ ਬਣਾਈ ਹੈ, ਇਹ ਆਪਦੇ ਵੱਲੋਂ ਹੀ ਬਣਾਈ ਹੈ ਨਾ। ਇਨਗਰੀਡੀਐਂਟ ਸਾਰੇ ਮੈਂ ਆਪਦੇ ਵੱਲੋਂ ਹੀ ਪਾਏ ਆ, ਕੁਆਂਟੀਟੀ ਸਭ ਦੀ। ਤੇ ਦੇਖਦੇ ਹਾਂ, let's see ਕਿਵੇਂ ਹੁੰਦਾ ਟੇਸਟ ਵਿੱਚ। ਦੇਖਣ ਨੂੰ ਬਹੁਤ ਅੱਛਾ ਲੱਗ ਰਿਹਾ। ਉੱਪਰ ਮੈਂ ਸੀਡਸ ਪਾਤੇ, ਉਹ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਸਕਦੇ, ਪਰ ਮੈਂ ਡਰਾਈ ਫਰੂਟ ਇਹਦੇ ਵਿੱਚ ਨਹੀਂ ਪਾਏ। ਦੇਖਦੇ ਹਾਂ, ਆਪਾਂ ਡੀਮੋਲਡ ਕਰ ਲਈਏ। ਲਾਈਟ ਚਲੀ ਗਈ, ਲਾਈਟ। ਲੋ ਜੀ, ਕੇਕ ਆ ਗਿਆ ਬਾਹਰ। ਵਾਓ, ਬਹੁਤ ਸੌਫਟ ਬਣਿਆ, ਬਹੁਤ ਸੌਫਟ ਫੀਲ ਹੋ ਰਿਹਾ ਮੈਨੂੰ। ਐਂਡ ਦੇਖੋ, ਯਮੀ ਆ ਕੇਕ। ਲੋ ਜੀ, ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ। ਅੱਜ ਮੈਂ ਆਪਣੇ ਆਪ ਨੂੰ ਮਦਰਸ ਡੇ ਤੇ ਗਿਫਟ ਦਿੱਤਾ, ਇੱਕ ਆਪਦੇ ਆਪ ਨੂੰ ਟਰੀਟ ਦਿੱਤੀ ਹੈ ਕੋਈ ਹੈਲਦੀ ਚੀਜ਼ ਬਣਾ ਕੇ। ਯਮ, ਵਾਓ, ਮੈਨੂੰ ਇਹਦੀ ਖੁਸ਼ਬੂ ਹੀ ਬਹੁਤ ਅੱਛੀ ਆ ਰਹੀ ਹੈ। ਟੇਸਟ ਕਰਕੇ ਦੇਖਦੇ ਹਾਂ ਟੇਸਟ ਵਿੱਚ ਕਿਵੇਂ। ਫੁੱਲਿਆ ਵੀ ਅੱਛਾ ਹੈ, ਜਾਲੀ ਵੀ ਅੱਛੀ ਬਣੀ ਹੈ।
ਬਨਾਨਾ ਦਾ ਟੇਸਟ ਆ ਰਿਹਾ, ਅੱਛਾ ਟੇਸਟੀ ਖਾਣ 'ਚ ਪਤਾ ਲੱਗਦਾ ਵੀ ਓਟਸ ਦਾ। ਮੈਂ ਫਸਟ ਟਾਈਮ ਓਟਸ ਦਾ ਕੇਕ ਖਾ ਰਹੀ ਹਾਂ, ਦੂਜੇ ਕੇਕ ਨਾਲੋਂ ਡਿਫਰੈਂਟ ਹੈ ਟੇਸਟ ਇਹਦਾ, ਜਿਵੇਂ ਮੈਦੇ ਦਾ ਹੁੰਦਾ, ਸੂਜੀ ਦਾ ਹੁੰਦਾ, ਉਦੋਂ ਡਿਫਰੈਂਟ ਹੈ, ਪਰ ਟੇਸਟ ਅੱਛਾ ਹੈ। ਜੇ ਤੁਸੀਂ ਹੈਲਦੀ ਆਪਸ਼ਨ ਕੁਛ ਲੱਭ ਰਹੇ ਹੋ, ਅੱਛਾ ਹੈ। ਸ਼ੂਗਰ ਥੋੜ੍ਹੀ ਘੱਟ ਹੈ, ਮੈਂ ਸ਼ੱਕਰ ਪਾਈ ਸੀ ਇਹਦੇ ਵਿੱਚ, ਆਪਣੀ ਜਿਹੜੀ ਗੁੜ ਵਾਲੀ ਸ਼ੱਕਰ ਹੁੰਦੀ ਹੈ ਉਹ ਪਾਈ ਸੀਗੀ। ਅੱਗੇ ਥੋੜ੍ਹੀ ਜ਼ਿਆਦਾ ਪਾਉਣੀ ਪਿਆ ਕਰੋ ਜੇ ਜ਼ਿਆਦਾ ਮਿੱਠਾ ਚਾਹੀਦਾ। ਟੇਸਟ ਬਹੁਤ ਬਹੁਤ ਅੱਛਾ ਟੇਸਟ ਹੈ, ਮੇਰਾ ਦਿਲ ਕਰ ਰਿਹਾ ਖਾ ਹੀ ਲਵਾਂ ਇੱਕ ਪੀਸ ਤਾਂ। ਯਮ। ਮੈਂ ਰੱਖਦਾ ਠੰਡਾ ਹੋ ਫਿਰ ਖਾਵਾਂ ਸਾਰਾ। ਇਹਨੂੰ ਰੱਖ ਦਿੰਦੀ ਹਾਂ ਕੱਪੜੇ ਨਾਲ ਢੱਕ ਕੇ, ਮੈਂ ਠੰਡਾ ਹੋਊਗਾ ਫਿਰ ਕੰਟੇਨਰ 'ਚ ਪਾਉਂਗੀ। ਟੇਸਟੀ ਲੱਗ ਰਿਹਾ। ਫਸਟ ਬਾਈਟ ਥੋੜੀ ਔਡ ਜਿਹੀ ਲੱਗੀ, ਡਿਫਰੈਂਟ ਜੀ, ਅੱਛਾ ਲੱਗ ਰਿਹਾ। ਹੁਣ ਦਿਲ ਕਰ ਰਿਹਾ ਖਾਈ ਚਲੋ। ਐਗ ਨਹੀਂ ਮੈਂ ਇਹਦੇ ਵਿੱਚ ਪਾਇਆ, ਮੈਂ ਕਿਹਾ ਐਗਲੈਸ ਬਣਾ ਕੇ ਦੇਖਦੇ ਹਾਂ। ਇਹਨੂੰ ਢੱਕ ਕੇ ਰੱਖਦੀ। ਤੇ ਹੁਣ ਸ਼ਾਮ ਦਾ ਟਾਈਮ ਸੀ, ਜਿਵੇਂ ਖੇਤ ਕੜਾਹੀ ਜਾਣੀ ਸੀ, ਬੋਰ ਲੱਗਦਾ, ਫਿਰ ਜਿੰਨੇ ਦਿਨ ਲੱਗਦੇ ਨੇ ਕੈਪਟੀ ਕਰਨ 'ਤੇ, ਬੋਰ ਕਰਨ 'ਤੇ, ਓਨੇ ਦਿਨ ਕੜਾਹੀ ਮਿੱਠੇ ਚੌਲਾਂ ਦੀ, ਗੁੜ ਵਾਲੇ ਚੌਲਾਂ ਦੀ ਭੇਜਣੀ ਭੇਜਣੀ ਹੁੰਦੀ ਹੈ ਨਾ ਸ਼ਾਮ ਨੂੰ 4 ਵਜੇ। ਅਤੇ ਫਿਰ ਮੈਂ 3 ਕੁ ਵਜੇ, 3, 3:15 ਵਜੇ ਲੱਗ ਗਈ ਸੀ ਬਣਾਉਣ। ਪਹਿਲਾਂ ਮੈਂ ਪਾਣੀ 'ਚ ਗੁੜ ਪਾ ਰਹੀ ਹਾਂ ਤਾਂ ਕਿ ਗੁੜ ਪਿਘਲ ਜੇ ਸਾਰਾ, ਇਹ ਮੈਲਟ ਹੋ ਜੇ ਪਾਣੀ ਵਿੱਚ, ਅਤੇ ਪਾਣੀ ਨੂੰ ਫਿਰ ਆਪਾਂ ਪੁਣ ਕੇ ਪਾ ਸਕੀਏ ਚਾਵਲ 'ਚ। ਅਤੇ ਗੁੜ ਭੰਨ ਕੇ ਪਾ ਰਹੀ ਹਾਂ ਪਾਣੀ ਵਿੱਚ, ਪਾਣੀ ਰੱਖਤਾ। ਊਂ ਤਾਂ ਚੌਲ ਵੈਸੇ ਆਪਾਂ ਘਰੇ ਬਣਾਉਂਦੇ ਰਹਿੰਦੇ, ਮਿੱਠੇ ਚੌਲ ਰੰਗ ਵਾਲੇ ਵੀ, ਗੁੜ ਵਾਲੇ ਵੀ ਬਹੁਤ ਵਾਰ ਬਣਾਏ ਨੇ, ਪਰ ਜਦੋਂ ਜ਼ਿਆਦਾ ਕੁਆਂਟਿਟੀ ਵਿੱਚ ਬਣਾਉਣੇ ਨਾ, ਉਦੋਂ ਥੋੜ੍ਹਾ ਜਿਹਾ ਮਨ ਜਿਹਾ ਡਰਦਾ ਵੀ ਚੀਜ਼ ਵਧੀਆ ਬਣ ਜੇ, ਖਾਸ ਕਰ ਜੋ ਆਪਾਂ ਘਰੋਂ ਬਾਹਰ ਭੇਜਣੀ ਹੋਵੇ, ਵੀ ਵਧੀਆ ਬਣ ਜੇ, ਖਰਾਬ ਨਾ ਹੋਵੇ, ਹੈ ਨਾ। ਅਤੇ ਬਸ ਐਂ ਜੇ ਡਰ ਡਰ ਕੇ ਜੇ ਮੈਂ ਬਣਾਉਂਦੀ ਹੁੰਦੀ। ਪਹਿਲੇ ਦਿਨ ਤਾਂ ਮੈਨੂੰ ਬਹੁਤ ਡਰ ਲੱਗਾ, ਚੱਲ ਫਿਰ ਮਨ ਜਿਹਾ ਖੜ੍ਹ ਗਿਆ ਵੀ ਠੀਕ ਹੈ, ਇੰਨਾ ਕੁ ਸਮਾਨ ਪਾ ਲਓ, ਹੈ ਨਾ, ਆਪਾਂ ਨੂੰ ਆਈਡੀਆ ਹੋ ਜਾਂਦਾ ਕੁਆਂਟਿਟੀ ਦਾ ਵੀ ਕੱਲ੍ਹ ਇੰਨਾ ਪਾਇਆ ਸੀ, ਵਧੀਆ ਬਣ ਗਿਆ। ਅਤੇ ਇੱਕ ਸਾਈਡ 'ਤੇ ਮੈਂ ਰੱਖਤਾ ਤੜਕਾ ਲਗਾਉਣਾ ਦੇਸੀ ਘਿਓ ਵਿੱਚ, ਲੌਂਗ ਅਤੇ ਇਲਾਇਚੀ ਦਾ ਲਗਾ ਰਹੀ ਹਾਂ ਤੜਕਾ। ਤੜਕਾ ਲਗਾ ਕੇ ਉਸ ਤੋਂ ਬਾਅਦ ਫਿਰ ਇਹ ਗੁੜ ਵਾਲਾ ਪਾਣੀ ਪਾ ਦਾਂਗੇ, ਚਾਵਲ ਪਾ ਦਾਂਗੇ। ਅੱਜ ਮੈਂ ਪਹਿਲਾਂ ਚਾਵਲ ਪਾਉਂਗੀ, ਪਰ ਕੱਲ੍ਹ ਨਾ ਮੈਂ ਪਹਿਲਾਂ ਪਾਣੀ ਪਾਤਾ ਸੀ, ਉੱਧਰ ਘਿਓ ਗਰਮ ਸੀ, ਜੋ ਪਾਣੀ ਪਾਇਆ ਤਾਂ ਛਿੱਟੇ ਕਾਫੀ ਪਏ ਬਾਹਰ। ਫਿਰ ਮੈਂ ਕਿਹਾ ਅੱਜ ਸਿੱਧਾ ਪਾਣੀ ਨਹੀਂ ਪਾਉਂਦੀ, ਅੱਜ ਪਹਿਲਾਂ ਮੈਂ ਚਾਵਲ ਪਾ ਦਿੰਦੀ ਹਾਂ, ਫਿਰ ਇਹਦੇ ਵਿੱਚ ਪਾਣੀ ਪਾਉਂਗੀ। ਪਾਣੀ ਤਾਂ ਉਹ ਨਾ ਗਰਮ ਤੇਲ ਘਿਓ 'ਚ ਆਪਾਂ ਜਦੋਂ ਪਾਉਂਦੇ ਹਾਂ, ਬਿਲਕੁਲ ਉੱਪਰ ਆ ਉੱਠਿਆ, ਛਿੱਟੇ ਇੰਨੇ ਉਹਦੇ ਬਾਹਰ ਆਏ। ਇਸ ਕਰਕੇ ਮੈਂ ਚਾਵਲ ਪਹਿਲਾਂ ਪਾਤੇ ਅਤੇ ਪਾਣੀ ਹੁਣ ਬਾਅਦ ਵਿੱਚ ਪੁਣ ਕੇ ਪਾ ਰਹੀ ਹਾਂ। ਅਤੇ ਮੈਨੂੰ ਕੋਈ ਵੀ ਨਵਾਂ ਕੰਮ ਕਰਨ ਤੋਂ ਐਂ ਨਹੀਂ ਹੁੰਦਾ ਵੀ ਮੈਂ ਕਰਨਾ ਨਹੀਂ ਆ, ਮੈਨੂੰ ਆਉਂਦਾ ਨਹੀਂ, ਮੈਂ ਤਾਂ ਕਦੇ ਕਰਿਆ ਨਹੀਂ ਕਦੇ। ਮੈਨੂੰ ਨਵੀਆਂ ਨਵੀਆਂ ਓਪਰਚੁਨਿਟੀਜ਼ ਅਸੈਪਟ ਕਰਨੀਆਂ ਵਧੀਆ ਲੱਗਦੀਆਂ ਨੇ, ਨਵਾਂ ਕੰਮ ਕੋਈ ਕਰਨਾ ਵਧੀਆ ਲੱਗਦਾ। ਮੈਂ ਕਦੇ ਇਹ ਨਹੀਂ ਕਹਿੰਦੀ ਮੈਥੋਂ ਤਾਂ ਖਰਾਬ ਹੋ ਜੂ ਚੀਜ਼ ਜਾਂ ਮੈਂ ਕਦੇ ਬਣਾਈ ਨਹੀਂ, ਨਹੀਂ ਮੈਂ ਤਾਂ ਨਹੀਂ ਇਹ ਬਣਾ ਸਕਦੀ, ਨਹੀਂ। ਮੈਂ ਕਦੇ ਇੰਨੀ ਕੁਆਂਟਿਟੀ ਵਿੱਚ ਚਾਵਲ ਨਹੀਂ ਬਣਾਈ ਸੀ, ਪਰ ਬਣਾਉਣ ਲੱਗ ਗਏ ਫਿਰ ਕਿ ਜੇ ਕੁਛ ਕਰਾਂਗੇ, ਬਣਾਵਾਂਗੇ, ਟਰਾਈ ਕਰਾਂਗੇ, ਫੇਰ ਹੀ ਸਿੱਖਾਂਗੇ, ਹੈ ਨਾ। ਅਤੇ ਕਰਨਾ ਪਊਗਾ, ਕਰਨਾ ਪੈਂਦਾ ਅਤੇ ਵਧੀਆ ਲੱਗਦਾ ਮੈਨੂੰ। ਕਦੇ ਮੈਂ ਇਹ ਨਹੀਂ ਹੁੰਦਾ ਵੀ ਪਿੱਛੇ ਹਟਦੀ ਹਾਂ ਕਿਸੇ ਕੰਮ ਤੋਂ। ਜੋ ਮੇਰੇ ਕਰਨ ਵਾਲਾ ਕੰਮ ਆ, ਘਰੇ ਲੇਡੀਜ਼ ਦੇ ਕਰਨ ਵਾਲਾ ਕੰਮ ਹੁੰਦਾ, ਉਸ ਕੰਮ ਤੋਂ ਮੈਂ ਕਦੇ ਪਿੱਛੇ ਨਹੀਂ ਹਟਦੀ, ਨਾ ਮੈਂ ਹਟੀ ਹਾਂ ਅੱਜ ਤੱਕ ਵੀ ਇਹ ਮੈਂ ਤਾਂ ਕਰਿਆ ਨਹੀਂ, ਨਾ ਮੇਰੇ ਲਈ ਨਵਾਂ ਕੰਮ ਆ ਜਾਂ ਮੈਨੂੰ ਔਖਾ ਲੱਗਦਾ, ਨਹੀਂ। ਮੈਂ ਹਰ ਇੱਕ ਕੰਮ ਨੂੰ ਹੱਥ ਪਾਉਂਦੀ ਹਾਂ ਜੋ ਮੇਰੇ ਕਰਨ ਵਾਲਾ ਹੁੰਦਾ, ਪਤਾ ਵੀ ਹੁਣ ਇਹ ਮੈਨੂੰ ਕਰਨਾ ਪਊਗਾ, ਮੈਂ ਜ਼ਰੂਰ ਉਹਨੂੰ ਟਰਾਈ ਕਰਦੀ ਹਾਂ। ਅਤੇ ਹੁਣ ਸ਼ਾਮ ਦਾ ਟਾਈਮ ਸੀ, 6 ਵਜੇ ਮੈਂ ਬਾਹਰ ਆਏ ਨੇ, 6 ਵੀ ਹੋਏ ਨੇ, ਕਦੇ 6 ਤੋਂ 5-10 ਮਿੰਟ ਉੱਪਰ ਵੀ ਹੋਏ ਨੇ, ਕੋਈ ਫਿਕਸ ਟਾਈਮ ਨਹੀਂ ਵੀ 6 ਵਜੇ ਆਉਣਾ। ਬਸ ਆਈਡੀਆ ਜਿਹਾ ਵੀ 6 ਵਜੇ ਤੱਕ ਮੈਨੂੰ ਐਂ ਹੁੰਦਾ ਮੈਂ ਆਪਣੇ ਕੰਮ ਅੰਦਰਲੇ ਫਿਨਿਸ਼ ਕਰ ਲਾਂ, ਫਿਰ ਮੈਂ 6 ਵਜੇ ਬਾਹਰ ਆ ਜਾਂਦੀ ਹਾਂ। ਕਦੇ 6:15 ਵੀ ਹੋ ਜਾਂਦੇ ਨੇ, 5-10 ਮਿੰਟ ਉੱਪਰ ਵੀ ਹੋ ਜਾਂਦੇ 6 ਤੋਂ। ਅਤੇ ਪਹਿਲਾਂ ਮੈਂ ਦਿੰਦੀ ਹਾਂ ਪਲਾਂਟਸ ਨੂੰ ਪਾਣੀ। ਜੇ ਮੈਂ ਅੰਦਰੋਂ ਹੀ ਮੈਂ ਵੋਕ ਕਰਨ ਲਈ ਲੇਟ ਹੋ ਜਾਂ, ਜ਼ਿਆਦਾ ਟਾਈਮ ਹੋ ਜਾਵੇ, ਫਿਰ ਮੈਂ ਪਹਿਲਾਂ ਵੋਕ ਕਰਨ ਲੱਗ ਜਾਂਦੀ ਹਾਂ, ਫਿਰ ਉਸ ਤੋਂ ਬਾਅਦ ਪਲਾਂਟਸ ਨੂੰ ਪਾਣੀ ਦਿੰਦੀ ਹਾਂ। ਪਰ ਇਹ ਮੇਰਾ ਰੂਟੀਨ ਡੇਲੀ ਦਾ ਕਿ ਮੈਂ ਪਲਾਂਟਸ ਨੂੰ ਪਾਣੀ ਦੇਣਾ ਹੀ ਦੇਣਾ। ਇੱਕ ਭੈਣ ਦਾ ਕਮੈਂਟ ਆਇਆ ਸੀ, ਤੁਸੀਂ ਪਲਾਂਟਸ 'ਚ ਕੀ ਪਾਉਂਦੇ ਇਹਨਾਂ ਦੀ ਗਰੋਥ ਲਈ? ਵਰਮੀ ਕੰਪੋਸਟ ਪਾਉਂਦੇ। ਹੁਣ ਖਤਮ ਹੋਈ ਪਈ, ਮੰਗਾਈ ਜਾਂਦੀ ਮੈਂ ਦਵਿੰਦਰ ਤੋਂ ਬਹੁਤ ਵਾਰ ਕਹਿ ਚੁੱਕੀ ਵਰਮੀ ਕੰਪੋਸਟ ਲਿਆ ਦਿਓ, ਮਹੀਨੇ ਬਾਅਦ ਥੋੜ੍ਹੀ ਥੋੜ੍ਹੀ ਵਰਮੀ ਕੰਪੋਸਟ ਪਾ ਦਿਓ। ਟਾਈਮ ਹੋ ਗਿਆ 6:10 ਦਾ, 10-15 ਮਿੰਟ ਮੈਨੂੰ ਪਲਾਂਟਸ ਨੂੰ ਪਾਣੀ ਦੇਣ 'ਤੇ ਲੱਗ ਜਾਂਦੇ ਨੇ। ਅਤੇ ਹੁਣ ਕਰਦੇ ਹਾਂ ਵਾਕ। ਮੌਸਮ ਨਾ ਕੁਛ ਐਂ ਹੋਇਆ ਪਿਆ, ਹਨੇਰੀ ਵਾਲੇ ਵਾਂਗੂ ਹੋਇਆ ਪਿਆ, ਜਿਵੇਂ ਹਨੇਰੀ ਆਊਗੀ। ਅਤੇ ਮੈਂ ਵੀ ਸਾਰੇ ਵਿੰਡੋਸ ਵਗੈਰਾ ਬੰਦ ਕਰਕੇ ਆਈ ਹਾਂ, ਲੋਬੀ ਵਾਲਾ ਵੀ ਦਰਵਾਜ਼ਾ ਮੈਂ ਬੰਦ ਕਰਤਾ। ਮੈਂ ਕਿਹਾ ਮਿੱਟੀ ਜਾਂਦੀ ਆ, ਸਫਾਈ ਕਰਨੀ ਬਹੁਤ ਜ਼ਿਆਦਾ ਔਖੀ ਹੈ। ਹੁਣ ਕਰਦੇ ਹਾਂ ਵਾਕ। ਮੈਂ ਕਿਹਾ ਹਨੇਰੀ ਆਉਣ ਤੋਂ ਪਹਿਲਾਂ ਪਹਿਲਾਂ ਥੋੜ੍ਹੀ ਜਿਹੀ ਵਾਕ ਕਰ ਲਈਏ, ਨਹੀਂ ਜਮੀ ਅੰਦਰ ਬੰਨੇ ਜਾਵਾਂਗੇ ਫਿਰ। ਥੋੜ੍ਹਾ ਜਿਹਾ ਬਾਹਰ ਆ ਕੇ ਵੀ ਵਧੀਆ ਵੀ ਲੱਗਦਾ ਅਤੇ ਟਾਈਮ ਵੀ ਸਪੈਂਡ ਹੋ ਜਾਂਦਾ ਅਤੇ ਵਾਕ ਵੀ ਹੋ ਜਾਂਦੀ ਆ। ਸਾਰਾ ਦਿਨ ਅੰਦਰ ਰਹਿਣਾ ਬਹੁਤ ਔਖਾ ਹੀ ਲੱਗੂ ਸ਼ਾਮ ਨੂੰ ਤਾਂ ਨਾ ਹੀ ਲੱਗੂ ਬਸ ਅੰਦਰੋਂ ਕੋਈ ਐਂ ਕਹਿ ਰਿਹਾ ਬਾਹਰ ਨੂੰ ਭੱਜ, ਮੁੜ ਕੇ ਫਿਰ 2 ਘੰਟੇ ਅੰਦਰ ਵੜਨ ਨੂੰ ਜੀਅ ਨਹੀਂ ਕਰਦਾ ਹੈਗਾ। ਸਬਜ਼ੀ ਮੇਰੇ ਕੋਲ ਪਈ ਵੀ ਹੈ, ਰਾਜਮਾਂਹ ਵੀ ਪਏ ਨੇ, ਭਿੰਡੀ ਵੀ ਪਈ ਥੋੜ੍ਹੀ ਰਾਤ ਵਾਲੀ, ਦਵਿੰਦਰ ਭਿੰਡੀ ਖਾ ਕੇ ਬੜੇ ਖੁਸ਼ ਨੇ। ਅਤੇ ਮੈਂ ਸੋਚ ਰਹੀ ਮੈਂ ਆਪਦੇ ਵਾਸਤੇ ਨਾ ਕੱਦੂ ਬਣਾਉਂਗੀ, ਦੇਖੂੰਗੀ ਵਾਕ ਵੂਕ ਕਰਕੇ ਜੇ ਹਿੰਮਤ ਰਹੀ ਤਾਂ ਕੱਦੂ ਬਣਾਉਂਗੀ, ਥੋੜ੍ਹਾ ਜਿਹਾ ਹਲਕਾ ਕੱਦੂ ਖਾਊਂਗੀ ਰਾਤ ਨੂੰ। ਮੇਰੀ ਕੋਸ਼ਿਸ਼ ਹੁੰਦੀ ਮੈਂ ਹਲਕੀ ਸਬਜ਼ੀ ਖਾਵਾਂ ਜਿਹੜੀ ਈਜ਼ੀਲੀ ਡਾਈਜੈਸਟ ਹੋ ਜੇ, ਉਹ ਖਾਊਂਗੀ। ਮੈਂ ਕੱਟਿਆ ਵੀ ਨਹੀਂ, ਕਿਉਂ ਕੱਟਣ 'ਤੇ ਕੋਈ ਟਾਈਮ ਲੱਗਦਾ, ਕੱਦੂ ਬਣਨ 'ਤੇ ਵੀ ਟਾਈਮ ਲੱਗਦਾ ਕਿ ਵਿਸਲ 'ਚ ਬਣ ਜੂਗਾ। ਇਸ ਕਰਕੇ ਵਾਕ ਵੂਕ ਕਰ ਲਾ ਮੈਂ ਕਿਹਾ ਪਹਿਲਾਂ, ਅਤੇ ਫਿਰ ਜਾ ਕੇ ਕੱਟ ਕੇ ਫਿਰ ਬਣਾਊਂ ਕੱਦੂ। ਹਨੇਰੀ ਚੜ੍ਹੀ ਪਈ ਹੈ, ਹਨੇਰੀ ਵਾਲੇ ਮੌਸਮ ਤੋਂ ਬਹੁਤ ਬਹੁਤ ਜ਼ਿਆਦਾ ਡਰ ਲੱਗਦਾ। ਬਾਹਲਾ ਕੁਛ ਹੁੰਦਾ, ਕੋਈ ਕਿਤੇ ਉੱਡ ਕੇ ਕੁਛ ਚਲਾ ਗਿਆ, ਕਿਤੇ ਕੁਛ ਉੱਡ ਗਿਆ, ਰੇਤਾ ਮਿੱਟੀ, ਬੁਰਾ ਹਾਲ, ਸਫਾਈਆਂ ਦਾ ਜ਼ੋਰ ਲੱਗ ਜਾਂਦਾ ਬਾਅਦ ਵਿੱਚ ਪੂਰਾ।
ਟਾਈਮ ਹੋ ਗਿਆ 7 ਵਜੇ ਦਾ। ਵਾਕ ਕਰਕੇ ਮੈਂ ਆ ਗਈ। ਮੈਂ ਆ ਕੇ ਫਟਾਫਟ ਕੱਦੂ ਛਿੱਲਿਆ। ਹਜੇ ਭਾਂਡੇ ਵੀ ਚੱਕਣ ਵਾਲੇ ਪਏ ਟੋਕਰੀ 'ਚ। ਮੈਂ ਕਿਹਾ ਪਹਿਲਾਂ ਕੱਦੂ ਕੱਟ ਕੇ ਬਣਨਾ ਰੱਖਦਾ, ਜਿੰਨੇ ਟਾਈਮ ਕੱਦੂ ਬਣੂਗਾ ਫਟਾਫਟ ਮੈਂ ਭਾਂਡੇ ਚੱਕ ਲੂੰ। ਆਟਾ ਮੇਰੇ ਕੋਲ ਗੁੰਨਿਆ ਪਿਆ। ਵੈਸੇ ਮੈਂ ਤਾਂ ਸਬਜ਼ੀ 'ਚ ਸੈਲਡ ਖਾਣਾ, ਦਵਿੰਦਰ ਫੁਲਕਾ ਖਾਣਗੇ। ਕਰਦੇ ਸਬਜ਼ੀ ਦੀ ਤਿਆਰੀ। ਅੱਜ ਮੈਂ ਤੜਕਾ ਲਾਉਂਦੀ ਕੱਦੂ ਦੇ ਵਿੱਚ ਹੀ। ਊਂ ਵੀ ਮੈਂ ਕਦੇ ਕਦੇ ਮੈਨੂੰ ਜਲਦੀ ਹੋਵੇ ਨਾ weight loss, ਚਲੋ ਮੈਂ ਆਇਲ ਵੀ ਤੜਕਾ ਨਹੀਂ ਲਗਾਉਂਦੀ ਆਇਲ ਦਾ। ਹੁਣ ਵੀ ਮੈਂ ਕਦੇ ਕਦੇ ਐਂ ਕਰਦੀ, ਕੱਦੂ ਦੇ ਵਿੱਚ ਹੀ ਪਿਆਜ਼ ਪਿਊਜ਼ ਸੁੱਟ ਦਿੰਦੀ ਹਾਂ, ਵਿੱਚ ਹੀ ਲੂਣ ਮਿਰਚ ਪਾ ਦਿੰਦੀ ਹਾਂ, ਕੁੱਕਰ ਕਰ ਦਿੰਦੀ ਹਾਂ ਬੰਦ। ਬਾਅਦ 'ਚ ਦੁੱਧ ਮਲਾਈ ਪਾਉਣਾ ਹੁੰਦਾ, ਟੇਸਟ ਬਹੁਤ ਵਧੀਆ ਬਣ ਜਾਂਦਾ। ਜੇ ਕਦੇ ਜਲਦੀ ਹੋਵੇ ਨਾ, ਕਦੇ ਬਣਾ ਕੇ ਦੇਖੋ, ਬਹੁਤ ਵਧੀਆ ਸਬਜ਼ੀ ਬਣ ਜਾਂਦੀ ਹੈ। ਤੇ ਮੈਂ ਨਾ ਅੱਜ ਬਣਾਇਆ ਕੇਕ। ਮੈਂ ਦਵਿੰਦਰ ਨੂੰ ਟੇਸਟ ਕਰਾਇਆ, ਮੈਂ ਕਿਹਾ ਟੇਸਟ ਕਰਕੇ ਦੇਖਿਓ। ਕਹਿੰਦੇ ਕੀ ਹੈ? ਮੈਂ ਹੈਲਦੀ ਆਪਸ਼ਨ ਆ, ਖਾ ਕੇ ਦੇਖੋ ਕੇਕ ਹੈ। ਥੋੜ੍ਹਾ ਜਿਹਾ ਟੇਸਟ ਕਰਿਆ ਉਹਨਾਂ ਨੇ, ਕਿਹਾ ਚਾਕਲੇਟ ਫਲੇਵਰ ਉਹ ਖਾਂਦੇ ਨਹੀਂਗੇ। ਕਹਿੰਦੇ ਨਾ ਵੀ ਮੇਰੇ ਵੱਸ ਦੀ ਗੱਲ ਨਹੀਂ ਖਾਣਾ, ਮੇਰੇ ਵੱਸ ਦੀ ਗੱਲ ਨਹੀਂ ਖਾਣਾ, ਤੂੰ ਹੀ ਖਾ ਇਹ ਜਿਹਾ ਕੁਛ। ਇੰਨਾ ਟੇਸਟੀ ਬਣਿਆ। ਜਿਹੜਾ ਬੰਦਾ ਸਾਰਾ ਕੁਛ ਖਾ ਲੈਂਦਾ, ਜਿਵੇਂ ਮੈਂ ਸਾਰਾ ਕੁਛ ਖਾ ਲੈਂਦੀ ਇੱਕ ਦੋ ਚੀਜ਼ਾਂ ਨੂੰ ਛੱਡ ਕੇ, ਪਰ ਜਿਹੜਾ ਬੰਦਾ ਚੂਜ਼ੀ ਹੈ ਉਹ ਨਹੀਂ ਇਹ ਖਾ ਸਕਦਾ, ਹੈ ਨਾ। ਜਿਹੜਾ ਕੋਈ ਹਰ ਇੱਕ ਟੇਸਟ ਡਿਵੈਲਪ ਕਰਦਾ ਵੀ ਉਹਨੂੰ ਆਏ ਨਵਾਂ ਟੇਸਟ ਅੱਛਾ ਲੱਗਦਾ, ਉਹ ਖਾ ਲੂਗਾ। ਟੇਸਟੀ ਬਣਿਆ, ਖਾਣ 'ਚ ਟੇਸਟ ਬਹੁਤ ਵਧੀਆ। ਮੈਨੂੰ ਨਵੇਂ ਨਵੇਂ ਚੀਜ਼ਾਂ ਟੇਸਟ ਕਰਨੀਆਂ, ਬਣਾਉਣੀਆਂ ਵਧੀਆ ਲੱਗਦੀਆਂ ਮੈਨੂੰ। ਇਹ ਨਹੀਂ ਹੁੰਦਾ ਵੀ ਇੱਕ ਟੇਸਟ 'ਚ ਆਪਾਂ ਸਟੱਕ ਰਹੀਏ। ਦਵਿੰਦਰ ਨਹੀਂ ਖਾਂਦੇ ਤਾਂ ਬਾਹਲੇ ਚੂਜ਼ੀ ਨੇ ਭਾਈ, ਇਹਨਾਂ ਤਾਂ ਬਹੁਤ ਜ਼ਿਆਦਾ ਔਖਾ ਚੀਜ਼ ਸਵਾਦ ਬਣਾ ਕੇ ਦੇਣੀ, ਫਿਰ ਉਹ ਪਾਸ ਕਰਾਉਣੀ ਇਹਨਾਂ ਤੋਂ। ਪਾਸ ਕਰ ਦੇਣ, ਟਿੱਕ ਲਾ ਦੇਣ, ਗੁੱਡ ਦੇ ਦੇਣ, ਤਾਂ ਬੱਚਾ ਬਣਾਉਣ ਵਾਲਾ ਖੁਸ਼ ਹੁੰਦਾ। ਇਹਨਾਂ ਤੋਂ ਉਹ ਗੱਲ ਆ, ਨਹੀਂ ਤਾਂ ਐਂ ਹੁੰਦਾ ਪਤਾ ਨਹੀਂ ਕੀ ਕਹਿਣਗੇ, ਪਤਾ ਨਹੀਂ ਕੀ ਕਹਿਣਗੇ, ਬਣਾ ਤਾਂ ਲਈ ਆਹ ਚੀਜ਼। ਬਹੁਤ ਲੰਗੋਚੀ ਨੇ, ਬਹੁਤ ਬਹੁਤ ਨੁਕਸ ਕੱਢਦੇ ਚੀਜ਼ਾਂ 'ਚ। ਸਬਜ਼ੀ ਮੈਂ ਕੱਟ ਕੇ ਫਟਾਫਟ ਬਣਨੀ ਰੱਖਦਾ।
7:30 ਵਜੇ ਦਾ ਟਾਈਮ ਸੀ। ਦਵਿੰਦਰ ਕਹਿੰਦੇ ਮੈਂ ਹਜੇ ਖਾਣਾ ਨਹੀਂ ਖਾਣਾ, ਮੈਨੂੰ ਆਂਡੇ ਦੀ ਭੁਰਜੀ ਬਣਾ ਦਿਓ, ਮੈਨੂੰ ਬਹੁਤ ਜ਼ਿਆਦਾ ਮੇਰਾ ਦਿਲ ਕਰ ਰਿਹਾ ਆਂਡੇ ਦੀ ਭੁਰਜੀ ਖਾਣ ਨੂੰ। ਮੈਂ ਇਹਨਾਂ ਨੂੰ ਕਿਹਾ, ਇੱਕ ਦੋ ਵਾਰ ਤਾਂ ਕਿਹਾ ਵੀ ਤੁਸੀਂ ਖਾਣਾ ਖਾ ਲਓ, ਖਾਣੇ ਦਾ ਟਾਈਮ ਆ, ਭੁੱਖ ਖਰਾਬ ਕਰੋਗੇ, ਹੈ ਨਾ, ਫਿਰ ਖਾਣਾ ਅੱਗੇ ਪਿੱਛੇ ਹੋ ਜਾਂਦਾ, ਸਾਰਾ ਸਭ ਸਿਸਟਮ ਹਿੱਲ ਜਾਂਦਾ। ਕਹਿੰਦੇ ਵੀ ਨਹੀਂ, ਮੈਨੂੰ ਤਾਂ ਆਂਡੇ ਦੀ ਭੁਰਜੀ ਬਣਾ ਕੇ ਦਿਓ, ਮੈਂ ਤਾਂ ਭੁਰਜੀ ਖਾਣੀ ਆ। ਅਤੇ ਮੈਂ ਬਣਾ ਰਹੀ ਸੀ ਭੁਰਜੀ, ਪਿਆਜ਼, ਟਮਾਟਰ, ਹਰੀ ਮਿਰਚ ਦਾ ਤੜਕਾ ਲਗਾ ਕੇ। ਹੁਣ ਤੜਕੇ ਵਾਲੀ ਭੁਰਜੀ ਖਾ ਲੈਂਦੇ ਨੇ। ਜਦੋਂ ਵਿਆਹ ਹੋਇਆ ਸੀ ਨਾ ਸਾਡਾ, ਭੁਰਜੀ 'ਚ ਪਿਆਜ਼ ਹੀ ਨਹੀਂ ਪਾਉਣ ਦਿੰਦੇ, ਸਿੰਪਲ ਅੰਡਾ ਪਾਓ, ਵਿੱਚ ਨੂਣ ਮਿਰਚ ਪਾਓ, ਚਲੋ ਜੀ ਉਹਨੂੰ ਬਣਾ ਦਿਓ। ਅਤੇ ਮੈਨੂੰ ਬੜੀ ਹੈਰਾਨੀ ਹੁੰਦੀ ਸੀ ਵੀ ਐਂ ਕਿਵੇਂ ਇਹ ਖਾ ਲੈਂਦੇ ਨੇ ਫੋਕੀ ਜਿਹੀ। ਅਤੇ ਹੁਣ ਤਾਂ ਕਹਿੰਦੇ ਨੇ ਵਧੀਆ ਪਿਆਜ਼, ਟਮਾਟਰ, ਹਰੀ ਮਿਰਚ ਵਗੈਰਾ ਪਾ ਕੇ, ਤੜਕਾ ਸ਼ੜਕਾ ਲਗਾ ਕੇ ਵਧੀਆ ਬਣਾ ਕੇ ਦਿਓ ਰਾੜ ਕੇ। ਹੁਣ ਖੁਸ਼ ਹੋ ਕੇ ਖਾਂਦੇ ਨੇ ਪਿਆਜ਼ ਵਾਲੀ, ਹੁਣ ਸਿੰਪਲ ਭੁਰਜੀ ਨਹੀਂ ਖਾਂਦੇ ਸਗੋਂ। ਅਤੇ ਇਹਨਾਂ ਨੂੰ ਦੇ ਰਹੀ ਹਾਂ ਭੁਰਜੀ ਬਣਾ ਕੇ, ਅਤੇ ਮੈਂ ਆਪਦਾ ਡਿਨਰ ਕਰ ਲੂੰ। ਡਿਨਰ ਤਿਆਰ ਸੀ ਮੇਰੇ ਵੱਲੋਂ, ਮੈਂ ਆਪਦਾ ਡਿਨਰ ਕਰੂੰ। ਇਹਨਾਂ ਨੂੰ ਦੇ ਰਹੀ ਹਾਂ ਭੁਰਜੀ। ਅਤੇ ਹੁਣ ਮੈਂ ਲੈ ਕੇ ਆਈ ਸੀ ਚਾਹ ਦਾ ਮਸਾਲਾ ਪੀਸ ਕੇ, ਲੌਂਗ ਇਲਾਇਚੀ ਜੋ ਮੈਂ ਪੀਸਦੀ ਹੁੰਦੀ ਹਾਂ, ਖਤਮ ਹੋਇਆ ਪਿਆ ਸੀ। ਫਿਰ ਮੈਨੂੰ ਆਏਂ ਸੀ ਸਵੇਰੇ ਫੇਰ ਇਹ ਨਿੱਕੇ ਜਿਹੇ ਕੰਮ ਵਾਸਤੇ ਮੈਨੂੰ ਘੋਲ ਹੋ ਜੂ, ਕਿਉਂਕਿ ਸਵੇਰੇ ਇੰਨੇ ਕੰਮ ਹੁੰਦੇ ਨੇ। ਫਿਰ ਉਹ ਤਾਂ ਐਂ ਹੁੰਦਾ ਵੀ ਚਲੋ ਫੇਰ ਕਰ ਲਾਂਗੇ, ਇਹਦੇ ਬਿਨਾਂ ਕਿਹੜਾ ਆਪਣਾ ਕੰਮ ਖੜ੍ਹਾ, ਫੇਰ ਹੋ ਜੂਗਾ। ਅਤੇ ਮੈਂ ਕਿਹਾ ਚਲੋ ਹੁਣ ਪੀਸ ਕੇ ਰੱਖ ਹੀ ਦੇਵਾਂ। ਇਹ ਪੀਸ ਰਹੀ ਸੀ, ਥੋੜ੍ਹਾ ਜਿਹਾ ਮੈਂ ਸ਼ੀਸ਼ੀ 'ਚ ਪਾ ਲੂੰਗੀ, ਬਾਕੀ ਮੈਂ ਮਿਕਸੀ ਵਾਲੇ ਜਾਰ 'ਚ ਇੱਦਾਂ ਹੀ ਰੱਖ ਦਿੰਦੀ, ਬਹੁਤ ਥੋੜ੍ਹਾ ਪਾਉਂਗੀ, ਕਿਉਂਕਿ ਆਪਾਂ ਦਿਨ 'ਚ ਕਿੰਨੀ ਵਾਰ ਸ਼ੀਸ਼ੀ ਖੋਲ੍ਹਦੇ ਹਾਂ, ਚਾਹ 'ਚ ਮਸਾਲਾ ਪਾਉਂਦੇ, ਉਨੀ ਵਾਰ ਇਹਦਾ ਫਲੇਵਰ ਉੱਡ ਜਾਂਦਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।